ਪਿੰਡ ਸ਼ੇਰੋਂ ਬੀਕੇਯੂ ਉਗਰਾਹਾਂ ਇਕਾਈ ਸ਼ੇਰੋਂ ਵੱਲੋਂ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪਿੰਡ ਸੇਰੋਂ, ਪਿੰਡ ਸੇਰੋਂ ਦੀ ਸਾਧ ਸੰਗਤ ਮੱਖਣ ਪ੍ਰਧਾਨ ਦੀ ਅਗਵਾਈ ਦੇ ਵਿੱਚ ਚਾਰ ਬੱਸਾਂ ਭਰ ਲਈਆਂ। ਨਗਰ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ। ਹਜੇ ਚੌਥਾ ਸਾਧਨ ਵੀ ਕਰਕੇ ਸੰਗਤ ਵਧੀ ਜਾਂਦੀ ਹੈ। ਇਹ ਨਹੀਂ ਪਤਾ ਪੰਜਵਾਂ ਸਾਧਨ ਕਰਨਾ ਪਵੇ। ਚਾਰ ਸਾਢੇ ਚਾਰ ਸੌ ਬੰਦਾ ਸੇਰੋਂ ਸੇਰੋਂ ਦਾ ਹੈਗਾ। ਪਿੰਡ ਸੇਰੋਂ ਦੀ ਇਕਾਈ ਮੱਖਣ ਪ੍ਰਧਾਨ ਦੀ ਅਗਵਾਈ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਨੇ ਸਹਿਯੋਗ ਦਿੱਤਾ ਹੈਗਾ। ਮੈਨੂੰ ਲੱਗਦਾ ਪੰਜਵਾਂ ਵੀ ਸਾਧਨ ਕਰਨਾ ਪਊਗਾ। ਹੁਣ ਦੂਜੀ ਬੱਸ ਕਿ ਨਹੀਂ ਚੱਲ ਪਏ। ਆਹ ਖੜੀ ਹੈ ਦੂਜੀ ਬੱਸ। ਉਹ ਬੱਸ ਵੀ ਉੱਤੋਂ ਭਰੀ ਹੋਈ ਸੀ। ਆਹ ਵੀ ਦੇਖ ਲਓ ਸੇਰੋਂ ਦੀ ਬੱਸ, ਆਹ ਵੀ ਉੱਤੋਂ ਡੱਕੀ ਹੋਈ ਹੈਗੀ।
ਮਾਈਆਂ ਨੂੰ ਮਾਈਆਂ ਨੂੰ ਉਤਾਰ ਕੇ ਉਹਨਾਂ ਦੀ ਵੀਡੀਓ ਬਣਾ ਲੈ।
ਤਾਰ ਉਹਨੂੰ।
ਵੀਡੀਓ ਦਾ ਬਣਾ ਲੈ ਫੇਰ ਭਾਈ।
ਅੱਛਾ, ਮੈਂ ਖਿਆਲ ਨਹੀਂ ਕਰਿਆ। ਆ ਸਾਡੇ ਸੀਤਾ ਖਾਨ ਪਹੁੰਚ ਗਏ, ਗੋਗੀ ਬਾਬਾ, ਮੱਖਣ ਪ੍ਰਧਾਨ, ਖਜ਼ਾਨਚੀ।
ਵੀਡੀਓ ਦਾ ਬਣਾ ਲੈ।
ਹਾਂ, ਬਣਾ। ਆਹ ਦੇਖੋ ਜੀ ਦੂਜੀ ਬੱਸ ਦੀਆਂ ਸਵਾਰੀਆਂ। ਬਹੁਤ ਜ਼ਿਆਦਾ ਸੰਗਤ ਨੇ ਸਹਿਯੋਗ ਦਿੱਤਾ ਹੈ। ਬੱਸ ਇਹ ਵੀ ਤਹਾਂ ਤੋਂ ਵੀ ਫੁੱਲ ਹੈ, ਵਿੱਚੋਂ ਵੀ ਫੁੱਲ ਹੈ। ਚਾਰੇ ਸਾਧਨ ਭਰ ਕੇ ਵੀ ਮੈਨੂੰ ਲੱਗਦਾ ਸਾਧਨ ਹੋਰ ਕਰਨਾ ਪਊਗਾ। ਬੱਸ ਰੋਕ ਲੋ।
ਜੈਕਾਰਾ ਲਾ ਦਿਆ ਕਰੋ ਕਰਾਂ।
ਹਾਂ, ਹਲੇ ਦੋ ਬੱਸਾਂ ਦੀ ਵੀਡੀਓ ਹੋਈ ਹੈ। ਇੱਕ ਬੱਸ ਪੀਟਰ ਰੇੜਾ ਪਿੱਛੇ ਨੇ, ਹਲੇ ਵੀ ਸਵਾਰੀਆਂ ਵਧਣਗੀਆਂ।